ਹੈਲੋ एवਰੀਵਨ, ਮੇਰਾ ਨਾਮ ਅਨੁਰੀਤ ਕੌਰ ਔਰ ਮੈਂ ਕਲਾਸ 10 CBSE board ਵਿੱਚ 99.6% ਸਕੋਰ ਕੀਤੇ ਆ ਔਰ ਇਹਦੇ ਲਈ I am extremely thankful to my school teachers and to my parents. ਇਹ ਸਿਰਫ ਮੇਰੀ ਅਚੀਵਮੈਂਟ ਨਹੀਂ ਆ, ਮੇਰੇ ਅਰਾਊਂਡ ਜਿੰਨੇ ਵੀ ਲੋਕ ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ, ਸਭ ਦੀ ਅਚੀਵਮੈਂਟ ਹੈ। ਡਿਸਟ੍ਰਿਕਟ ਟੋਪਰ ਔਰ ਸਟੇਟ ਪੋਜੀਸ਼ਨ ਹੋਲਡਰ। ਬਹੁਤ ਓਵਰਵੈਲਮਿੰਗ ਰਿਐਕਸ਼ਨ ਸੀ ਐਂਡ ਮਤਲਬ ਖੁਸ਼ ਸੀ, ਅੱਛਾ ਲੱਗ ਰਿਹਾ ਸੀ। Credit to my family, to my teachers, ਸਭ। ਅੱਗੇ ਮੈਂ JEE exam ਲਈ ਤਿਆਰੀ ਕਰਨਾ ਚਾਹੁੰਦੀ ਹਾਂ ਔਰ ਅੱਛਾ ਰੈਂਕ ਲਿਆ ਕੇ IIT ਵਿੱਚ ਜਾਣਾ ਚਾਹੁੰਦੀ ਹਾਂ। ਦੂਸਰੇ ਬੱਚਿਆਂ ਨੂੰ ਮੈਸੇਜ that work hard ਔਰ stay consistent, realistic study schedule ਬਣਾ ਕੇ ਉਹਦੇ ਅਕੋਰਡਿੰਗਲੀ ਵਰਕ ਕਰੋ।
ਮੇਰਾ ਨਾਮ ਹਰਮੋਲ ਸਿੰਘ ਰਿਆੜ ਹੈ। ਮੈਂ ਸ਼ੁਰੂ ਤੋਂ LKG ਤੋਂ ਆ ਜੈਮਸ ਕੈਂਬਰਿਜ ਸਕੂਲ ਪੜ੍ਹਿਆ ਹਾਂ ਤੇ ਮੈਂ CBSE 10th board exams ਵਿੱਚ 99.2% ਸਕੋਰ ਕੀਤੀ ਆ। ਮੇਰਾ ਕ੍ਰੈਡਿਟ ਮੈਂ ਆਪਣੇ ਟੀਚਰਸ ਨੂੰ, ਆਪਣੀ ਫੈਮਿਲੀ ਨੂੰ ਤੇ ਜਿਨ੍ਹਾਂ ਨੇ ਮੇਰੀ ਹੈਲਪ ਕੀਤੀ, ਮੇਰੇ ਫਰੈਂਡਸ ਨੂੰ, ਜਿਨ੍ਹਾਂ ਨੇ ਮੇਰੇ ਔਖੇ ਟਾਈਮ ਤੇ ਮੈਨੂੰ ਰਿਫਰੈਸ਼ ਕੀਤਾ, ਉਹਨਾਂ ਨੂੰ ਕ੍ਰੈਡਿਟ ਦੇਣਾ ਚਾਹੁੰਦਾ। ਇਹ ਹਾਂਜੀ, ਮੈਂ ਟਿਊਸ਼ਨ ਜਾਂਦਾ ਸੀ ਸਕੂਲ ਤੋਂ ਬਾਅਦ, AM tuition ਤੇ ਜਾਂਦਾ ਸੀ ਮੈਂ।
ਬਾਕੀ ਨੂੰ ਤਾਂ ਕਿ ਹੋਰ ਯੂਥ ਵੀ ਜਿਹੜਾ ਹੈ ਉਹ ਵੀ ਇਹ ਅਚੀਵਮੈਂਟ ਜਿਹੜੀ ਹੈ ਉਹ ਹਾਸਲ
ਹਾਂਜੀ। ਹਾਂਜੀ, ਮੈਂ ਸਟਾਰਟਿੰਗ ਵਿੱਚ ਮੈਂ ਸਕੂਲ ਪਹਿਲਾਂ ਪੜ੍ਹਦਾ ਸੀ, ਫਿਰ ਮੈਂ ਸਾਇੰਸ ਦੀ ਟਿਊਸ਼ਨ ਵਾਸਤੇ ਮੈਂ ਜਾਂਦਾ ਸੀ। ਇੱਕ ਘੰਟੇ ਦੀ ਸਾਇੰਸ ਟਿਊਸ਼ਨ ਹੁੰਦੀ ਸੀ, ਉਹ ਮੈਂ ਲਾਉਂਦਾ ਸੀ ਤੇ ਬਾਕੀ ਫਿਰ ਮੈਂ ਥੋੜ੍ਹੀ ਦੇਰ ਰੈਸਟ ਲੈ ਕੇ ਫਿਰ ਮੈਂ 7 ਕੁ ਵਜੇ ਮੈਂ ਪੜ੍ਹਦਾ ਸੀ ਤੇ ਫਿਰ ਮੈਂ 10 ਵਜੇ ਸੌਂ ਜਾਂਦਾ ਸੀ।
ਐਗਜ਼ਾਮੀਨੇਸ਼ਨ ਡੇਜ਼ ਦੇ ਵਿੱਚ ਕੋਈ ਖਾਸ ਮਿਹਨਤ ਵੱਖਰੀ ਕੀਤੀ ਹੈ ਜਾਂ ਕੋਈ ਬਾਕੀ ਚੀਜ਼ਾਂ ਦੀ?
ਨਹੀਂ, ਐਗਜ਼ਾਮੀਨੇਸ਼ਨ ਡੇਜ਼ 'ਚ ਮੈਂ ਕੁਝ ਖਾਸ ਨਹੀਂ ਕੀਤਾ, ਜੋ ਮੈਂ ਪਹਿਲਾਂ ਪੜ੍ਹਿਆ ਸੀ ਉਹੀ ਰਿਵਾਈਜ਼ ਕੀਤਾ ਤੇ ਬਸ। ਮੈਥ ਦੀ ਥੋੜ੍ਹੀ ਘੱਟ ਪ੍ਰੋਬਲਮ ਸੀ, ਉਹ ਮੈਂ ਥੋੜ੍ਹੀ ਪ੍ਰੋਬਲਮ ਸੀ ਮੈਨੂੰ ਮੈਥ ਦੀ, ਇਸ ਕਰਕੇ ਉਹਦੀ ਮੈਂ ਐਕਸਟਰਾ ਪ੍ਰੈਕਟਿਸ ਕੀਤੀ। ਨਹੀਂ ਨਹੀਂ, ਰੈਗੂਲਰ ਸਟੱਡੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਕੰਸਿਸਟੈਂਸੀ, ਜੇ ਤੁਸੀਂ ਸ਼ੁਰੂ ਤੋਂ ਪੜ੍ਹੋਗੇ ਫਿਰ ਹੀ ਤੁਸੀਂ ਕੁਝ ਕਰ ਸਕਦੇ ਹੋ ਅੱਗੇ। ਨਾਲੇ ਕਿਉਂਕਿ ਜਦੋਂ ਐਂਡ 'ਤੇ ਤੁਸੀਂ ਪਹਿਲਾਂ ਪੜ੍ਹੇ ਨਹੀਂ ਹੋਗੇ ਤਾਂ ਐਂਡ ਤੁਹਾਡੇ ਕੋਲ ਬਹੁਤ ਜ਼ਿਆਦਾ ਬਰਡਨ ਹੋ ਜਾਏਗਾ, ਫਿਰ ਤੁਹਾਨੂੰ ਉਹ ਪੜ੍ਹਨ 'ਚ ਮਜ਼ਾ ਵੀ ਨਹੀਂ ਆਏਗਾ। ਵੀ ਹੁਣ ਜਦੋਂ ਮੈਂ ਸਟਾਰਟਿੰਗ 'ਚ ਪੜ੍ਹਿਆ, ਫਿਰ ਮੈਨੂੰ ਮਤਲਬ ਵੀ ਹਰ ਇੱਕ ਚੀਜ਼ 'ਤੇ ਮੈਨੂੰ ਚਾਅ ਸੀ ਵੀ ਮੈਂ ਜਾਣਨਾ ਇਹ ਹੁੰਦੀ ਕੀ ਆ, ਮਤਲਬ ਹਰ ਇੱਕ ਚੀਜ਼ ਨੂੰ ਮਤਲਬ ਫੀਲ ਕਰਕੇ ਪੜ੍ਹਨਾ ਉਹ। ਪਰ ਜੇ ਆਪਾਂ ਐਂਡ 'ਤੇ ਇਕੱਠਾ ਸਾਰਾ ਪੜ੍ਹਾਂਗੇ ਫਿਰ ਉਹ ਨਹੀਂ ਹੁੰਦਾ, ਫਿਰ ਆਪਾਂ ਇਨ ਡੈਪਥ ਨੌਲੇਜ ਨਹੀਂ ਲੈ ਸਕਦੇ।
All, I'm Ashmeet and I scored 98% in my class 10 boards. So basically ਮੇਰਾ ਸ਼ੁਰੂ ਤੋਂ ਇੱਦਾਂ ਸੀਗਾ ਕਿ ਕੰਸਿਸਟੈਂਸੀ ਕੀ ਆ। ਸਕੂਲ ਦਾ ਮੈਨੇਜਮੈਂਟ ਬਹੁਤ ਹੈਲਪਫੁਲ ਸੀ, ਟੀਚਰਸ ਬਹੁਤ ਸਪੋਰਟਿਵ ਸੀ, ਸਪੈਸ਼ਲੀ ਜੀਵਨ ਜੋਤੀ ਮੈਮ, ਉਹ ਵੀ ਕਾਫੀ ਸਪੋਰਟਿਵ ਸੀ। ਉਹਨਾਂ ਨੇ ਮੈਥਸ ਦੇ ਵਿੱਚ ਮੇਰਾ ਕਾਫੀ ਵਧੀਆ ਬੇਸ ਬਣਾਇਆ ਐਂਡ ਫਿਜ਼ਿਕਸ ਦੇ ਵਿੱਚ ਵੀ। So basically I'm thankful to my family and the school.
Manjeet Sangha. ਦੇਖੋ ਜੀ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਬੱਚਿਆਂ ਨੇ ਡਿਸਟ੍ਰਿਕਟ ਟੌਪਰ ਦੀਆਂ ਤਿੰਨੇ ਪੋਜੀਸ਼ਨਸ ਲਈਆਂ। ਹੋਰ ਪਹਿਲੇ ਬੱਚੇ ਦੇ 99.6 ਆਏ ਹੈ, ਸੈਕਿੰਡ ਪੋਜੀਸ਼ਨ ਔਰ ਥਰਡ ਪੋਜੀਸ਼ਨ ਵਾਲਿਆਂ ਦੇ 99.4% ਮਾਰਕਸ ਆਏ ਹੈ ਔਰ ਜਿਹਦੇ ਕਰਕੇ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਬੱਚਿਆਂ ਨੇ 98, 97, ਹਰ ਬੱਚੇ ਨੇ ਮਿਹਨਤ ਕੀਤੀ ਹੈ ਔਰ ਅੱਜ ਸਾਨੂੰ ਬੜਾ ਚੰਗਾ ਲੱਗ ਰਿਹਾ।
ਦੇਖੋ, ਸਕੂਲ ਸਟਾਫ ਦੀ ਤਾਂ ਬਹੁਤ ਜ਼ਿਆਦਾ ਮਿਹਨਤ ਹੈ, ਕਿਉਂਕਿ ਟੀਚਰਸ ਹਰ ਵੇਲੇ ਬੱਚਿਆਂ ਦੇ ਨਾਲ ਉਹਨਾਂ ਨੂੰ ਮੋਟੀਵੇਟ ਕਰਨਾ, ਗਾਈਡ ਕਰਨਾ, ਟੀਚਰਸ ਦੇ ਸਦਕਾ ਹੀ ਬੱਚੇ ਜਿਹੜੇ ਉਹ ਇੱਥੋਂ ਤੱਕ ਪਹੁੰਚੇ। ਮਾਂ ਪਿਓ ਦਾ ਵੀ ਆਈ ਨੋ ਕਿ ਉਹਨਾਂ ਦੀ ਵੀ ਮਿਹਨਤ ਹੈ, ਪਰ ਕਿਤੇ ਨਾ ਕਿਤੇ ਟੀਚਰਸ ਨੇ ਉਹਨਾਂ ਨੂੰ ਮੋਟੀਵੇਟ ਕਰਨਾ, ਹਰ ਵੇਲੇ ਸਮਝਾਉਣਾ, ਇਹ ਵੀ ਇੱਕ ਬੜਾ ਵੱਡਾ ਟੀਚਰਸ ਦਾ ਵੀ ਤੁਸੀਂ ਕਹਿ ਸਕਦੇ ਹੋ ਉਪਰਾਲਾ ਰਿਹਾ ਇਸ ਚੀਜ਼ ਦੇ ਵਿੱਚ।
ਮੇਰਾ ਨਾਮ ਪ੍ਰੋਫੈਸਰ ਧੀਰ ਹੈ, ਤੋ ਮੈਂ ਇੱਥੇ ਪਿਛਲੇ 10 ਸਾਲ ਤੋਂ ਫਿਜ਼ਿਕਸ ਟੀਚ ਕਰ ਰਿਹਾ ਤੇ ਸਾਨੂੰ ਬਹੁਤ ਹੀ ਅੱਛੇ ਬੱਚੇ ਮਿਲੇ ਹੈ। ਪੂਰੀ ਇਹਨਾਂ ਨਾਲ ਮਿਹਨਤ ਕਰੀਦੀ ਹੈ, ਬੱਚਿਆਂ ਦੀ ਰਿਸਪੌਂਸ ਵੀ ਓਨੀ ਵਧੀਆ ਹੁੰਦੀ ਹੈ, ਸਾਨੂੰ ਬਹੁਤ ਅੱਛਾ ਰਿਸਪੌਂਡ ਕਰਦੇ ਬੱਚੇ। ਤੋ ਜਿਹਦੇ ਕਾਰਨ ਇਹ ਹੈ ਕਿ ਵੀ ਫॉर the last 10 years ਸਾਡੇ ਰਿਜ਼ਲਟਸ ਬਹੁਤ ਕੰਸਿਸਟੈਂਟ ਰਹੇ ਹੈ। ਖਾਸ ਕਰਕੇ ਮੇਰਾ subject is one of the toughest subject ਔਰ ਐਤਕੀ ਪੇਪਰ ਅਗਰ ਤੁਸੀਂ ਮੋਟਾ ਮੋਟਾ ਚੈੱਕ ਕਰ ਲਓ ਪਿਛਲੇ 30 ਸਾਲ ਦੇ ਵਿੱਚ, ਕਿਉਂਕਿ ਮੈਨੂੰ ਮੋਰ ਦੈਨ 30 ਇਅਰਸ ਹੋ ਗਏ ਪੜ੍ਹਾਉਂਦੇ, ਪਿਛਲੇ 30 ਸਾਲ ਦੇ ਵਿੱਚ it was the toughest paper ever in the history of CBSE exam. ਇਹਦੇ ਬਾਵਜੂਦ ਵੀ ਸਾਡੇ ਬੱਚੇ 90% ਤੋਂ ਵੀ ਉੱਪਰ ਨੰਬਰ ਲੈ ਕੇ ਗਏ ਹੈ। ਅਗਰ ਆਪਾਂ ਬੈਂਚਮਾਰਕ 80 85 ਵੀ ਲਗਾ ਦਈਏ ਤੇ ਉਹਦੇ ਅਕੋਰਡਿੰਗਲੀ ਵੀ ਸਾਡੇ ਬੱਚਿਆਂ ਦਾ ਬਹੁਤ ਅੱਛਾ ਸਕੋਰ ਗਿਆ ਹੈਗਾ। This is the only institute ਜਿੱਥੇ ਸਾਡੇ ਕੋਲ ਕੋਈ ਫੇਲਿਅਰ ਕੋਈ ਨਹੀਂ ਹੈਗਾ। ਠੀਕ ਹੈ ਜੀ, ਬਾਕੀ ਮਿਹਨਤ ਕਰਨ ਵਾਲੇ ਬੱਚੇ ਹੈ ਜੀ, ਅਸੀਂ ਤਾਂ ਇੱਕ ਦਿਸ਼ਾ ਹੀ ਦਿਖਾਣੀ ਹੁੰਦੀ ਹੈ ਜੀ।
ਰਿਜ਼ਲਟਸ ਜਿਹੜੇ ਤੁਹਾਡੇ ਆਏ ਨੇ, ਇੱਕ ਬੱਚਾ ਡਿਸਟ੍ਰਿਕਟ ਟੌਪਰ ਵੀ ਆ, ਮੈਰਿਟ ਦੇ ਵਿੱਚ ਆ ਬੱਚਾ ਸਾਰਾ।
ਹਾਂਜੀ। ਹਾਂਜੀ, ਉਹ 10th ਵਾਲੇ ਬੱਚੇ ਹੈ ਜੀ ਜਿਹੜੇ ਹੈ। ਹਾਂਜੀ, ਤੋ ਮੈਂ ਜਿਹੜੇ 12th ਦੀ ਗੱਲ ਕਰ ਰਿਹਾ, 12th ਦਾ ਪੇਪਰ ਐਤਕੀ ਬਹੁਤ ਟਫ ਸੀਗੇ, ਬਟ ਬਾਵਜੂਦ ਵੀ ਇਹਦੇ ਸਾਡੇ ਬੱਚਿਆਂ ਨੇ ਬਹੁਤ ਅੱਛਾ ਲੀਡ ਕੀਤਾ ਹੈ, ਬਹੁਤ ਵਧੀਆ ਪਰਫਾਰਮ ਕੀਤਾ ਹੈ, ਤੋ we feel proud of it.